ਕਿਵੇਂ ਪਹੁੰਚ ਗਈ?
ਪਹੁੰਚ ਗਏ ਆ ਜੀ, ਤੇ ਅੱਜ ਆਪਾਂ ਲੈ ਕੇ ਆਏ ਆ ਬਾਈ ਪਾਲੇ ਵਾਸਤੇ ਸਰਪ੍ਰਾਈਜ਼ ਗਿਫਟ।
ਲਓ ਵੀ ਦੋਸਤੋ, ਪਾਲਾ ਉਹ ਉੱਥੇ ਕਣਕ ਹੋਰੀ ਜਾਂਦਾ ਤੇ ਮੈਂ ਤੇ ਪਵਨ ਆਏ ਸੀਗੇ ਪਾਲੇ ਵਾਸਤੇ ਸਰਪ੍ਰਾਈਜ਼ ਗਿਫਟ, ਤੇ ਗਿਫਟ ਵੀ ਉਹਦੇ ਮਨਪਸੰਦ ਦਾ ਲੈ ਕੇ ਆਏ ਆ।
ਹਾਂਜੀ ਹਾਂਜੀ, ਗਿਫਟ ਉਹਦੀ ਮਨਪਸੰਦ ਦਾ ਲੈ ਕੇ ਆਏ ਆ। ਬਾਈ ਨੂੰ ਪਤਾ ਨਹੀਂ ਵੀ ਗਿਫਟ ਚੋਂ ਨਿਕਲਣਾ ਕੀ ਹੈ, ਪਰ ਹਾਂ
ਦੋਸਤੋ ਸ਼ੂਜ਼ ਨਾ ਸਮਝਿਓ, ਅਸੀਂ ਅੱਗੇ ਇੱਕ ਰੀਲ ਪਾਈ ਸੀ ਵੀ ਅਸੀਂ ਗਿਫਟ ਦੇਣਾ ਪਾਲੇ ਨੂੰ।
ਹਾਂਜੀ,
ਆਹ ਬਾਕਸ ਦੇਖ ਕੇ ਪਵਨ ਨਾ ਤੀਹ ਚਾਲੀ ਪਰਸੈਂਟ ਮੇਰੇ ਭਰਾ ਐਂ ਕਹੀ ਜਾਂਦੇ ਤੇ ਸ਼ੂਜ਼ ਹੋਣਗੇ, ਪੱਕੀ ਗੱਲ ਆ। ਸ਼ੂ
ਇਹ ਜਿੰਨੇ ਦੇ ਆਪਾਂ ਸ਼ੂਜ਼ ਪਾਉਂਦੇ ਆ, ਸ਼ੂਜ਼ ਨਾਲੋਂ ਵੀ ਘੈਂਟ ਗਿਫਟ ਆ, ਮਹਿੰਗਾ।
ਪੂਰਾ ਘੈਂਟ ਗਿਫਟ ਆ। ਸ਼ੂਜ਼ ਤਾਂ ਪਾਲੇ ਕੋਲੇ ਪਹਿਲੇ ਹੀ ਬਹੁਤ ਸੀਗੇ।
ਇਹ ਨਹੀਂ ਆ ਵੀ ਹਾਂ, ਸ਼ੂਜ਼ ਸ਼ਾਜ਼ ਦੀ ਕੋਈ ਕਮੀ ਨਹੀਂ।
ਤੇ ਲਓ ਵੀ ਦੋਸਤੋ, ਹੁਣ ਆਪਾਂ ਖੇਤ ਪਹੁੰਚੇ ਆ ਤੇ ਚਾਹ ਨਹੀਂ ਲੈਂਦੀ ਫਿਰ ਮੇਰੀ
ਚਾਹ ਮੈਂ ਤਾਂ ਹਲੇ ਤੁਸੀਂ ਪੀ ਕੇ ਆਏ ਹੋ ਅਜੇ, ਆ ਜਾਊਂਗੀ ਹੁਣ ਫੜਾ
ਹੈਂ। ਤੇ ਲਓ ਵੀ ਦੋਸਤੋ, ਪਾਲੇ ਨੂੰ ਗਿਫਟ ਕਾਹਦਾ ਦੇਣਾ ਇਹ ਤਾਂ ਦੱਸ ਦੇ।
ਹੈ। ਇਹ ਗਿਫਟ ਬਾਈ ਪਾਲੇ ਨੂੰ ਤਾਂ ਦੇਣਾ ਆਪਾਂ ਵੀ ਬਾਈ ਪਾਲੇ ਨੇ ਝੋਨੇ ਪਹਿਲਾਂ ਤਾਂ ਕੰਬਾਈਨ ਤੋਂ ਵਢਾਇਆ, ਫਿਰ ਉਹਨੂੰ ਘੁਬਾਇਆ ਹੀ ਗਏ, ਕਿੰਨਾ ਦੂਰ ਸਾਡੇ ਇੱਥੋਂ ਅਬੋਹਰ ਤੋਂ ਘੁਬਾਇਆ, ਬਹੁਤ ਦੂਰ ਪੈ ਜਾਂਦਾ।
ਹਾਂ ਦੋਸਤੋ, ਆਏ ਸਾਲ ਤਾਂ ਮਤਲਬ ਕਿ ਮੈਂ ਹੀ ਜਾਂਦਾ ਹੁੰਨਾ ਜ਼ਿਆਦਾਤਰ ਪਾਲੇ ਦੇ ਨਾਲ, ਪਰ ਐਤਕੀ ਥੋੜਾ ਜਿਹਾ ਕੰਮ ਧੰਦੇ ਬਾਹਲੇ ਸੀਗੇ ਤੇ ਮੇਰੇ ਤੋਂ ਜਾਇਆ ਨਹੀਂ ਗਿਆ, ਤੇ ਸੋ ਪਾਲੇ ਨੇ ਪੂਰੀ ਜ਼ਿੰਮੇਵਾਰੀ ਨਿਭਾਈ।
ਹਾਂਜੀ ਹਾਂਜੀ
ਤੇ ਜਿਹੜਾ ਬੰਦਾ ਇਮਾਨਦਾਰ ਤੇ ਜ਼ਿੰਮੇਵਾਰ ਹੁੰਦਾ ਤੇ ਉਹਨੂੰ ਤਾਂ ਕੁਛ ਨਾ ਕੁਛ ਤਾਂ ਪਵਨ ਉਹ ਤਾਂ ਐਕਸਟਰਾ ਚਾਹੀਦਾ ਹੀ ਆ।
ਹਾਂਜੀ ਹਾਂਜੀ, ਚਾਹੀਦਾ ਹੀ ਹੈ। ਬਾਕੀ ਮਤਲਬ ਕਿ ਆਪਾਂ ਜਿਵੇਂ ਕਹਿੰਦੇ ਹੁੰਦੇ ਵੀ ਖੇਤੀਬਾੜੀ ਜਦੋਂ ਆਪਾਂ ਫਸਲ ਬੀਜਦੇ ਹਾਂ, ਵੱਢਦੇ ਹਾਂ, ਤੇ ਆਪਣੇ ਹਨਾ ਬਰਕਤਾਂ ਫੇਰ ਹੀ ਪੈਂਦੀਆਂ ਆਪਣੇ ਜੇ ਕੰਮ ਕਰਨ ਵਾਲੇ ਭੈਣ ਭਰਾ ਜੇ ਆਪਣੇ ਖੇਤਾਂ ਦੇ ਵਿੱਚ ਖੁਸ਼ ਹੁੰਦੇ ਨੇ।
ਬਿਲਕੁਲ।
ਤੇ ਬਾਕੀ ਇਹ ਵੀ ਆ ਵੀ ਇੱਕ ਤਰ੍ਹਾਂ ਦਾ ਆਪਾਂ ਦਸਵੰਧ ਹੀ ਕੱਢਿਆ ਹੈਗਾ ਵੀ ਜਿਹੜਾ ਆਪਾਂ ਬਾਈ ਪਾਲੇ ਨੂੰ ਜਿਹੜਾ ਗਿਫਟ ਕਰਦੇ ਹਾਂ।
ਹੂੰ ਤੇ ਦੋਸਤੋ ਇੱਕ ਮੈਨੂੰ ਬਹੁਤ ਹੀ ਪਿਆਰਾ ਕਮੈਂਟ ਆਇਆ ਸੀ ਪਵਨ, ਉਹ ਚੱਲ ਆਪਾਂ ਪਾਲੇ ਨਾਲ ਵੀ ਡਿਸਕਸ਼ਨ ਕਰਾਂਗੇ।
ਹਾਂਜੀ,
ਤੇ ਹੁਣ ਚੱਲੀਏ, ਪਾਲਾ ਵੀ ਬੇਸਬਰੀ ਨਾਲ ਇੰਤਜ਼ਾਰ ਕਰਦਾ ਹੋਊਗਾ, ਪਤਾ ਨਹੀਂ ਕੀ ਸੱਪ ਲੈ ਕੇ ਆਇਆ ਹੋਊਗਾ ਬੱਬਾ ਜੀ। ਤੇ ਚੱਲ ਚੱਲੀਏ ਫਿਰ।
ਸਹੀ ਗੱਲ ਹੈ। ਲਓ ਜੀ, ਆ ਜਾਓ।
ਲਓ ਵੀ ਦੋਸਤੋ, ਪਾਲੇ ਕੋਲੇ ਚੱਲੇ ਹੁਣ ਤੇ ਪਾਲਾ ਕਰੂਗਾ ਓਪਨ,
ਤੇ ਬਾਈ ਪਾਲੇ ਨੂੰ ਸਵੇਰ ਦਾ ਪਤਾ ਤਾਂ ਹੈ ਵੀ ਗਿਫਟ ਇਹ ਲਈ ਫਿਰਦੇ ਆ। ਬਾਈ ਪਾਲਾ ਵੀ ਅੰਦਰੋਂ ਅੰਦਰ ਹੀ ਸੋਚਦਾ ਹੋਊਗਾ ਵੀ ਕੀ ਗਿਫਟ ਹੋਊਗਾ ਹਨਾ।
ਕੀ ਗਿਫਟ ਹੋਊਗਾ।
ਹੁਣ ਆ ਫਾਈਨਲੀ ਉਹ ਟਾਈਮ ਆ ਗਿਆ ਵੀ ਆਪਾਂ ਖਿਲਾ ਲਈਏ ਹੁਣ ਗਿਫਟ ਹਨਾ।
ਤੇ ਹੁਣ ਦੋਸਤੋ ਬੜੀ ਖੁਸ਼ੀ ਹੁੰਦੀ ਹੈ ਕਿਸੇ ਨੂੰ ਖੁਸ਼ੀ ਦੇ ਕੇ। ਪਾਲੇ ਹੁਣ ਤੇਰਾ ਟਾਈਮ ਆ ਗਿਆ, ਤੂੰ ਇਹਨੂੰ ਓਪਨ ਕਰਨਾ, ਖੋਲਣਾ, ਤੇ ਖੋਲ ਕੇ ਜੇ ਤੈਨੂੰ ਪਸੰਦ ਆਇਆ ਤੇ ਤੇਰਾ ਰਿਐਕਸ਼ਨ ਚੈੱਕ ਕਰਨਾ ਵੀ ਤੇਰਾ ਕੀ ਰਿਐਕਸ਼ਨ ਆ।
ਠੀਕ ਹੈ। ਦੋਸਤ ਕਿੱਥੇ ਬੈਠ ਗਏ? ਇੱਧਰ ਧੁੱਪ ਜੀ ਹੈ ਕਿ
ਨਾ ਇੱਥੇ ਖੜੋ, ਟਰੈਕਟਰ ਕੋਲੇ ਖੜ ਦੋ।
ਖੜੀ ਜਾਈ ਇੱਥੇ।
ਹਾਂ ਲਓ ਵੀ ਦੋਸਤੋ, ਜਿਹੜਾ ਸਵੇਰ ਦਾ ਅਸੀਂ ਦੋ ਤਿੰਨ ਰੀਲਾਂ ਪਾਈਆਂ ਸੀ ਵੀ ਪਾਲੇ ਬਾਈ ਨੂੰ ਜਿਹੜਾ ਉਹਨੇ ਮਤਲਬ ਕਿ ਪੂਰੀ ਇਮਾਨਦਾਰੀ ਨਾਲ ਇੱਕ ਮਹੀਨਾ ਹੋ ਗਿਆ ਕੰਮ ਕੀਤਾ, ਤੇ ਉਹਦਾ ਛੋਟਾ ਜਿਹਾ ਸਰਪ੍ਰਾਈਜ਼ ਗਿਫਟ ਦੇਣ ਲੱਗੇ ਸੀਗੇ ਅਸੀਂ।
ਹਾਂਜੀ, ਤੇ ਹੁਣ ਉਹ ਘੜੀ ਆ ਗਈ ਹੈ, ਬਾਈ ਪਾਲਾ ਹੁਣ ਕਰੂਗਾ ਓਪਨ, ਤੇ ਤੁਸੀਂ ਸਾਰਿਆਂ ਨੇ ਵੀਡੀਓ ਐਂਡ ਤੱਕ ਦੇਖਣੀ ਹੈ ਵੀ ਗਿਫਟ ਦੇ ਵਿੱਚੋਂ ਨਿਕਲਦਾ ਕੀ ਆ।
ਤੇ ਪਾਲੇ ਦਾ ਪੂਰਾ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਸੀਗਾ ਵੀ ਦੇਖ ਰਿਹਾ ਸੀਗਾ ਵੀ ਇਹਦੇ ਵਿੱਚ ਕੀ ਨਿਕਲੂਗਾ। ਤੇ ਮੇਰੇ ਭਰਾ ਜਿਹੜੇ ਆਈਡੀਆ ਲਾ ਰਹੇ ਸੀਗੇ ਵੀ ਸ਼ੂਜ਼ ਹੋਣਗੇ, ਦੋਸਤੋ ਇਹ 'ਚ ਸ਼ੂਜ਼ ਨਹੀਂਗੇ।
ਹਾਂਜੀ, ਤੇ ਸਵੇਰ ਵਾਲੀ ਵੀਡੀਓ 'ਚ ਉਹ ਫਿਰ ਇਹ ਥੋੜਾ ਜਿਹਾ ਬੈਗ ਤੋਂ ਉਹਨਾਂ ਨੇ ਕਹਿਤਾ ਵੀ ਸ਼ਾਇਦ ਸਕੈਚਰ ਦੇ ਸ਼ੂਜ਼ ਹੋਣਗੇ।
ਹਾਂ ਸਕੈਚਰ, ਹਾਂ ਸਕੈਚਰ ਦੇ ਸ਼ੂਜ਼, ਸ਼ੂਜ਼ ਨਹੀਂਗੇ।
ਹਾਂਜੀ
ਸ਼ੂਜ਼ ਤੋਂ ਇਲਾਵਾ ਕੁਛ ਹੈਗਾ ਤੇ ਉਹ ਤੁਸੀਂ ਜੇ ਦੇਖਣਾ ਹੈ ਤਾਂ ਵੀਡੀਓ ਨਾਲ ਤੁਹਾਨੂੰ ਦੇਖਣ ਜੁੜਨਾ ਹੀ ਪਊਗਾ।
ਹਾਂਜੀ, ਲੈ ਬਈ,
ਤੇ ਚੱਲ ਵੀ ਪਾਲੇ, ਕਰਦੇ ਸ਼ੁਰੂ।
ਲਓ ਬਈ, ਹੁਣ ਤੁਸੀਂ ਇਹਨੂੰ ਕਰੋ ਆਰਾਮ ਦੇ ਨਾਲ ਓਪਨ। ਇੱਧਰਲੀ ਸਾਈਡ ਆ ਸੀ ਇੱਥੋਂ।
ਤੇ ਤੇਰਾ ਰਿਐਕਸ਼ਨ ਹੋਣਾ ਚਾਹੀਦਾ ਵੀ ਤੂੰ ਤੈਨੂੰ ਮੈਨੂੰ ਲੱਗਦਾ ਵੀ ਚੀਜ਼ ਤੈਨੂੰ ਪਸੰਦ ਹੀ ਆਊਗੀ।
ਠੀਕ ਹੈ।
ਤੇ ਦੋਸਤੋ, ਇਹ ਕੋਈ ਲਾਲਚ ਨਹੀਂ ਹੈ ਕਿਸੇ ਵੀ ਤਰੀਕੇ ਦਾ। ਮੇਰੇ ਭਰਾ ਕਈ ਕਹਿ ਦਿੰਦੇ ਆ ਵੀ ਤੁਸੀਂ ਦਿਖਾਵਾ ਕਰਦੇ ਹੋ। ਯਾਰ ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੀ ਐਵੇਂ ਦਾ ਦਿਖਾਵਾ ਕਰਨਾ ਤਾਂ ਸਾਰੇ ਕਰੀ ਜਾਣਾ।
ਚੰਗੇ ਕੰਮ ਦਾ ਦਿਖਾਵਾ ਜ਼ਰੂਰ ਕਰਨਾ ਚਾਹੀਦਾ ਵੀ ਕੋਈ ਵੀ ਜੇ ਕੋਈ ਚੰਗਾ ਕੰਮ ਕਰਦਾ ਤਾਂ ਆਪਾਂ ਕਿਸੇ ਨੂੰ ਦੇਖ ਕੇ ਆਪਾਂ ਨੂੰ ਵੀ ਰੀਸ ਆ ਜਾਂਦੀ ਹੈ ਵੀ ਆਪਾਂ ਵੀ, ਮੈਨੂੰ ਲੱਗਦਾ ਵੀ ਆਪਾਂ ਵੀ ਕਿਸੇ ਤੋਂ ਦੇਖ ਕੇ ਹੀ ਸਿੱਖਿਆ ਤੇ ਆਪਾਂ ਇੱਥੋਂ ਤੱਕ ਪਹੁੰਚੇ ਆ, ਹਨਾ।
ਬਿਲਕੁਲ ਬਿਲਕੁਲ ਜੀ,
ਤੇ ਇੱਕ ਮਤਲਬ ਕਿ ਜਿਹੜੇ ਆਪਣੇ ਭੈਣ ਭਰਾ ਕੰਮ ਕਰਦੇ ਹੁੰਦੇ ਆ, ਆਪਾਂ ਨੂੰ ਵੀ ਉਹਨਾਂ ਦਾ ਮਤਲਬ ਕਿ ਥੋੜਾ ਮੋਟਾ ਉਹਨਾਂ ਦਾ ਜੇ ਸਤਿਕਾਰ ਤਾਂ ਕਰਨਾ ਚਾਹੀਦਾ।
ਸਤਿਕਾਰ ਕਰਨਾ ਚਾਹੀਦਾ। ਇੱਕ ਭਰਾ ਦਾ ਮੈਨੂੰ ਨਾ ਮੈਸੇਜ ਆਇਆ, ਬਹੁਤ ਹੀ ਵਧੀਆ ਗੱਲ ਕਹੀ ਉਹਨੇ। ਉਹ ਕਹਿੰਦਾ ਵੀ ਜਿਵੇਂ ਪਾਲਾ ਵੀ ਚੱਲ ਕੋਈ ਵੀ ਕਰ ਰਹੇ ਹੋ, ਵੀ ਪਾਲਾ ਤੁਹਾਡੇ ਨਾਲ ਕੰਮ ਕਰ ਰਿਹਾ, ਵੀ ਤੁਸੀਂ ਇਹਨੂੰ ਵੀ ਤਾਂ ਹੀ ਕਰ ਰਹੇ ਹੋ ਵੀ ਜਿਹੜਾ ਵੀ ਕੁਛ ਕਰ ਰਹੇ ਹੋ ਇਹਦੇ ਵਾਸਤੇ, ਪਰ ਤੁਸੀਂ ਇਹਦੇ ਲੰਮੇ ਫਿਊਚਰ ਵਾਸਤੇ ਸੋਚੋ ਵੀ ਇਹਦਾ ਇੱਕ ਨਾ ਲਾਈਫ ਇੰਸ਼ੋਰੈਂਸ ਕਰਵਾ ਕੇ ਦਿਓ, ਜਿਹਦੇ ਵਿੱਚ ਚਾਹੇ ਪਲਾਨ ਕੋਈ ਛੋਟਾ ਹੀ ਹੋਵੇ, ਉਹ ਪਾਲੇ ਨੂੰ ਆਪਾਂ ਸਮਝਾਵਾਂਗੇ।
ਹਾਂਜੀ
ਤੇ ਉਹ ਬੰਦਾ ਚੱਲ ਜਿੰਨਾ ਚਿਰ ਇਹ ਆਪਣੇ ਨਾਲ ਓਨਾ ਚਿਰ ਆਪਾਂ ਭਰੇ ਜਾਵਾਂਗੇ, ਉਸ ਤੋਂ ਬਾਅਦ ਇਹ ਆਪਦੀਆਂ ਕਿਸ਼ਤਾਂ ਕੋਈ ਦਸ ਹਜ਼ਾਰ ਰੁਪਈਆ ਵੀ ਸਾਲ ਦਾ ਜੇ ਭਰੇ, ਤੇ ਜਦੋਂ ਇਹ ਪਾਲਾ ਬੁੱਢਾ ਹੋਊਗਾ ਘੱਟ ਤੋਂ ਘੱਟ ਵੀ ਉਹ।
ਹਾਂਜੀ, ਵੀ ਉਸ ਟਾਈਮ ਕੰਮ ਤਾਂ ਆ ਜੇ।
ਹਾਂ ਚੱਲ ਖੋਲ ਪਾਲੇ,
ਬਾਈ ਪਹਿਲੇ ਤੂੰ ਖੋਲੀ ਚੱਲ ਆਪਦਾ ਗਿਫਟ ਤੇ ਅਸੀਂ ਕਰਦੇ ਹਾਂ ਉਹਨਾਂ ਚਿਰ ਗੱਲਾਂ ਬਾਤਾਂ, ਹਨਾ।
ਖੋਲੀ ਚੱਲ, ਇੰਨੀ ਛੇਤੀ ਨਹੀਂ ਨਿਕਲਣ ਵਾਲਾ ਇਹ।
ਤੇ ਬਾਕੀ ਸੰਧੂ ਸਾਹਿਬ ਇੱਕ ਉਹ ਵੀ ਗੱਲ ਕਹਿਣੀ ਸੀ ਵੀ ਕਈ ਜਿਹੜੇ ਆਪਣੇ ਭਰਾ ਮਜ਼ਦੂਰ ਹੁੰਦੇ ਨੇ, ਆਪਣੇ ਘਰੇ ਕੰਮ ਕਰਦੇ ਨੇ, ਕਈ ਲੋਕ ਉਹਨਾਂ ਨੂੰ ਮੋਟੀ ਵਿਆਜ ਵੀ ਲਾ ਦਿੰਦੇ ਆ,
ਹਾਂ ਵਿਆਜ ਤਾਂ ਲੱਗਦੀ ਆ ਪਾਲੇ, ਲੱਗਦੀ ਰਹੀ ਆ ਵਿਆਜ?
ਹਨਾ।
ਕਈ ਲਾਉਂਦੇ, ਕਈ ਘਰ ਮਾਂ ਦਾ ਖਾ ਜਾਂਦੇ, ਕਈ ਦਾ ਰੱਜ ਕੇ ਲਾ ਜਾਂਦੇ।
ਨਹੀਂ ਤੈਨੂੰ ਲੱਗੀ ਕਿ ਨਹੀਂ ਅੱਗੇ?
ਨਹੀਂ, ਅਜੇ ਤੱਕ ਮਾਲਕ ਦੀ ਕਿਰਪਾ ਨਾਲ ਮੈਨੂੰ ਨਹੀਂ ਲੱਗੀ।
ਤੈਨੂੰ ਤਿੰਨ ਸਾਲ ਹੋ ਗਏ ਬਈ,
ਠੀਕ ਆ।
ਤੈਨੂੰ ਕੋਈ ਘਾਟਾ ਤਾਂ ਨਹੀਂ ਪਿਆ? ਤਿੰਨ ਸਾਲ ਹੋ ਗਏ।
ਨਹੀਂ, ਇਹ ਘਾਟਾ ਨਹੀਂ ਪਿਆ।
ਆਹ ਗੱਲ ਯਾਰ ਮੈਨੂੰ ਨਾ ਉਹਦੀ ਗੱਲ ਭਾਈ ਦੀ ਜੱਜ ਗਈ ਵੀ ਕਹਿੰਦਾ ਤੁਸੀਂ ਇਹਨਾਂ ਵਾਸਤੇ ਕੋਈ ਵੀ ਬੰਦਾ, ਹੁਣ ਆਪਾਂ ਪਸ਼ੂ ਰੱਖ ਲੈਨੇ ਜਿੰਨਾ ਚਿਰ
ਹਾਂਜੀ ਹਾਂਜੀ, ਬਾਈ ਗਿਫਟ ਤਾਂ ਜਲਦੀ ਜਲਦੀ ਖੋਲ ਲਈਦਾ ਹੁੰਦਾ, ਤੂੰ ਤਾਂ ਦੂਜਾ ਟਾਈਮ ਹੀ ਬੜਾ ਲਾਈ ਜਾਂਦਾ।
ਇਹ ਟੇਪੀ ਬੜੀ ਲੰਬੀ ਸਾਲ।
ਇਹ ਤਾਂ ਸ਼ੂਜ਼ ਵਾਲੇ ਡੱਬਾ ਸ਼ੂਜ਼ ਆ, ਸ਼ੂਜ਼ ਹੀ ਹੋ ਸਕਦੇ ਪਵਨ, ਤੂੰ ਤਾਂ ਨਹੀਂ ਕੋਈ ਹੁਸ਼ਿਆਰੀ ਕਰ ਗਈ?
ਹਾਂ, ਡੱਬਾ ਤਾਂ ਸ਼ੂਜ਼ ਵਾਲਾ ਹੀ ਨਿਕਲਿਆ। ਹੁਣ ਦੇਖੋ ਹੁਣ ਕੀ ਬਣਦਾ। ਇਧਰੋਂ ਇਧਰੋਂ ਬਾਈ, ਲਓ ਜੀ, ਇਹ ਤਾਂ ਅਖਬਾਰ ਆ ਬਾਈ, ਗਿਫਟ ਤਾਂ ਆ ਪਿਆ ਜੀ।
ਲੈ ਚੱਲ ਹੁਣ ਇਹ
ਅਜੇ ਕਈ
ਚਲੋ ਜੀ, ਹੁਣ ਇਹਦੇ ਚ ਵੀ ਇਹ ਖੋਲ ਲਈ।
ਹੁਣ ਸ਼ੂਜ਼ ਵਾਲਾ ਸਸਪੈਂਸ ਹੋ ਗਿਆ ਖਤਮ ਪਵਨ,
ਹਾਂਜੀ,
ਸ਼ੂਜ਼ ਵਾਲਾ ਤਾਂ ਖਤਮ ਹੋ ਗਿਆ।
ਬਾਕੀ ਕੋਈ ਗੱਲ ਨਹੀਂ, ਲਿਫਾਫਾ ਪਾੜ ਜੂਗਾ ਤਾਂ ਕੋਈ ਚੱਕਰ ਨੀ।
ਹੁਣ ਇਹ ਲਿਫਾਫਾ ਤਾਂ ਆਪਾਂ ਪਾੜ ਦਈਏ
ਹਾਂ
ਹਾਂ, ਹੁਣ ਤਾਂ ਇਹ ਇੱਕ ਵੇਸਟ ਜੀ ਹੈ।
ਇੱਧਰਲੀ ਸਾਈਡ ਤੋਂ।
ਹਾਂ ਆਰਾਮ ਨਾਲ ਖੋਲੀ ਚੱਲ। ਤੇ ਦੋਸਤੋ ਕਣਕ ਆਪਣੀ ਬੀਜੀ ਗਈ ਆ ਤਿੰਨ ਕੁ ਕਿੱਲੇ, ਤੇ ਦੋ ਢਾਈ ਕਿੱਲੇ ਹੋਰ ਬੀਜਣੀ ਆ।
ਹਾਂ,
ਸੁਬਾਹ ਜਾਣਾ ਚੰਡੀਗੜ੍ਹ ਤੇ ਫਿਰ ਆ ਕੇ ਬੀਜਾਂਗੇ।
ਤੇ ਹੋਰ ਸੁਣਾਓ ਦੋਸਤੋ, ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ?
ਟੇਪ ਨਹੀਂ ਪੈਂਦੀ ਪਈ ਇਹਦੇ ਸ਼ਾਇਦ।
ਤੇ ਦੋਸਤੋ ਸਾਨੂੰ ਤਾਂ ਇਹੋ ਜਿਹਾ ਕੰਮ ਕਰਕੇ ਨਾ ਬਹੁਤ ਖੁਸ਼ੀ ਮਿਲਦੀ।
ਚੱਲ ਕੋਈ ਨੀ, ਉੱਪਰੋਂ ਪਾ ਲਓ।
ਕੱਲ ਆਪਾਂ ਨਾ ਰੱਬ ਸੁੱਖ ਰੱਖੇ, ਆਪਾਂ ਉਧਰ ਦੀ ਆਉਣਾ ਤੇ ਮਾਲਟੇ ਦੇ ਦੋ ਤਿੰਨ ਗੱਟੇ ਭਰਾ ਲਈਏ, ਉਹ ਬਾਬੇ ਨੂੰ ਦੇ ਕੇ ਆਵਾਂਗੇ ਮੋਗੇ ਵਾਲਿਆਂ ਨੂੰ,
ਠੀਕ ਹੈ ਜੀ।
ਰੱਬ ਸੁੱਖ ਰੱਖੇ। ਇਹੋ ਜਿਹਾ ਕੰਮ ਕਰਕੇ ਦੋਸਤੋ ਸਾਨੂੰ ਤਾਂ ਅੰਦਰੋਂ ਮਿਲਦੀ ਖੁਸ਼ੀ।
ਲਓ ਜੀ, ਆ ਬਾਈ ਵਾਸਤੇ ਡੱਬਾ ਨਿਕਲ ਆਇਆ ਆ ਡਿਸ਼ ਵਾਲਾ, ਆ ਵਾਈਫਾਈ, ਇਹਦਾ ਵਾਈਫਾਈ ਵਾਲਾ ਨਿਕਲ ਆਇਆ।
ਨਾ ਇਹ ਤਾਂ ਰੂਟਰ ਨਿਕਲ ਆਇਆ, ਇਹਦੇ ਤੇ ਕੰਮ ਦੀ ਚੀਜ਼ ਹੀ ਨਹੀਂ।
ਵਾਈਫਾਈ ਤਾਂ ਆਪਣੇ ਲੱਗਿਆ ਹੀ ਹੋਇਆ ਬਾਈ, ਅੱਗੇ ਕੱਢੋ।
ਲੈ
ਲਓ ਜੀ।
ਲੈ ਵੀ ਇੱਕ ਡੱਬਾ ਹੋਰ, ਡੱਬੇ 'ਚ ਡੱਬਾ ਨਿਕਲ ਰਿਹਾ।
ਹਾਂ,
ਇਹ ਸਸਪੈਂਸ ਤਾਂ ਹੀ ਬਣਾਇਆ ਵੀ ਪਾਲੇ ਨੂੰ ਵੀ ਥੋੜਾ ਜਿਹਾ ਮਿਹਨਤ ਕਰਨੀ ਪਵੇ ਡੱਬੇ ਖੋਲਣ ਲੱਗਿਆ।
ਸਹੀ ਗੱਲ ਆ।
ਅਜੇ ਇਹ ਟੇਪ ਪੱਟਣੀ ਪਊਗੀ।
ਤੇਰਾ ਕੀ ਲੱਗਦਾ ਆਈਡੀਆ ਕੀ ਹੋ ਸਕਦਾ?
ਇਹ ਇਹ ਤਾਂ ਸਵੇਰ ਦਾ ਮੈਂ ਤਾਂ ਆਈਡੀਆ ਹੀ ਸੋਚੀ ਜਾਂਦਾ, ਇਹ ਤਾਂ ਸੋਚ ਤੇ ਕੋਈ ਆਇਆ ਹੀ ਨਹੀਂ ਗਾ।
ਕਿਉਂਕਿ ਬਾਈ ਨੂੰ ਆਏ ਸ਼ਾਇਦ ਵੀ ਮੇਰੇ ਕੋਲ ਉਹ ਚੀਜ਼, ਹਰ ਚੀਜ਼ ਹੈਗੀ ਆ ਮੋਸਟਲੀ ਜਿਹੜੀ ਮਤਲਬ ਕਿ ਡੇਲੀ ਯੂਜ਼ ਵਾਸਤੇ ਹੁੰਦੀ ਆ, ਪਰ ਇਹ ਇਹ ਚੀਜ਼ ਸਾਨੂੰ ਸੀਗਾ ਵੀ ਤੁਹਾਨੂੰ ਚਾਹੀਦੀ ਆ।
ਹੂੰ, ਸਹੀ ਹੈ। ਇਹਦੇ ਵਿੱਚ ਹੋਊਗਾ।
ਅਜੇ ਪਤਾ ਨਹੀਂ ਇਹ ਗਾਂ ਕਿੰਨੇ ਸਮਾਨ ਖੋਲੇ, ਚਾਰ ਪੰਜ ਚੀਜ਼ਾਂ ਤਾਂ ਖੋਲੀਆਂ ਏ,
ਨਿੱਕੀ ਜਿਹੀ ਡੱਬੀ ਚ ਨਾ ਕੁਛ ਹੋਵੇ ਕਿਤੇ, ਚਾਂਦੀ ਵਾਲੀ ਡੱਬੀ ਤਾਂ ਨੀ ਲੈ ਆਏ।
ਹੁਣ ਗਾਂ ਇਹ ਹੋ ਰਿਹਾ ਹੈ।
ਇੱਕ ਹੋਰ ਆ ਗਿਆ,
ਹਾਂਜੀ, ਤੇ
ਇਹ ਸ਼ਾਇਦ ਫਾਈਨਲ ਹੋ ਸਕਦਾ।
ਸ਼ਾਇਦ ਹੋਪ ਸੋ।
ਹੂੰ,
ਤੇ ਚਲੋ
ਲਓ ਵੀ ਦੋਸਤੋ, ਪਾਲੇ ਦਾ ਗਿਫਟ ਨੇੜੇ ਆ ਆ ਗਿਆ।
ਹਾਂਜੀ, ਲੇਟਿਆ। ਇਹ ਪੈਕਿੰਗ ਮੈਂ ਮੈਂ ਹੀ ਕੀਤੀ ਹੈਗੀ ਆ ਤੇ ਜ਼ਿਆਦਾ ਸਫਾਈ
ਹੂੰ ਹੂੰ
ਲੋ,
ਵਾਲੀ।
ਲੈ
ਆਹ ਤਾਂ ਬਹੁਤ ਵਧੀਆ
ਲਿਆ ਦਿਖਾ ਦੇ ਪਾਲੇ ਕੀ ਮਿਲਿਆ।
ਲੈ ਬਈ,
ਫੋਨ ਹੈ ਜੀ,
ਲਓ ਵੀ ਦੋਸਤੋ, ਪਾਲੇ ਨੂੰ ਮਿਲਿਆ ਫੋਨ,
ਲੈ ਬਈ, ਹੁਣ ਡੱਬਾ ਵੀ ਖੋਲ।
ਤੇ ਓਪਨ ਵੀ ਤੂੰ ਹੀ ਕਰ ਫਿਰ। ਕਿਵੇਂ ਖੁਸ਼ ਆ ਨਾ? ਇਹ
ਬਹੁਤ ਵਧੀਆ ਜੀ।
ਨਹੀਂ, ਹਜੇ ਮੈਨੂੰ ਲੱਗਦਾ ਟੇਪ ਟੇਪ ਲੱਗੀ ਹੋਈ ਹੈ ਹਜੇ।
ਤੂੰ ਹੀ ਕਰਨਾ ਜਿਹੜਾ ਇਹਦਾ ਕੰਪਨੀ ਵਾਲੀ।
ਅਜੇ ਇਹ ਟੇਪ ਲੱਗੀ
ਹਾਂ, ਉਹ ਉਹ ਪੱਟਣਾ ਇਧਰੋਂ ਨਹੀਂ, ਐਵੇਂ ਨਹੀਂ ਪੱਟੀ ਦੀ, ਇੱਥੋਂ ਇੱਥੇ ਜੇ ਹੋਊਗਾ।
ਹੂੰ
ਇੱਧਰ, ਇਹ ਲੱਗੀ ਦੋਨਾਂ ਸਾਈਡ ਵੀ ਲੱਗੀ।
ਹਾਂ, ਇਹ ਐਵੇਂ
ਆ ਚੀਜ਼ ਨਾ ਇਹਨੂੰ ਐਂ ਜੇ ਕਰ ਲਾ ਬਈ, ਜਾਂ ਤਾਂ ਚੀਰ ਜੇ ਲੈ।
ਮੇਰੇ ਨੂੰ ਵੀ ਕੋਈ ਨਹੀਂ ਗਿਣ
ਚਾਕੂ ਨਹੀਂ ਹੈਗਾ ਗੱਟੇ ਕੱਟਣ ਵਾਸਤੇ?
ਨਾ।
ਨਹੀਂ ਨਹੀਂ ਐਂ ਕਰ ਲੈਣਾ। ਕਿਵੇਂ ਖੁਸ਼ ਆ?
ਇਹ ਹਾਂ, ਇਹ ਵਧੀਆ, ਖੁਸ਼ ਹਨ ਬੱਗ ਬਾ ਚਾਬੀ ਨਾ ਪੜ ਦਨੇ।
ਇਹ ਤੈਨੂੰ ਕੋਈ ਲਾਲਚ ਨਹੀਂ ਦਿੱਤਾ ਵੀ ਤੂੰ ਭਲਾ ਕੋਈ ਆਖੇ ਵੀ ਮੈਨੂੰ ਲਾਲਚ ਕੋਈ ਦਿੰਦੇ ਪਏ।
ਹਾਂ, ਚਾਬੀ ਨਾਲ।
ਇਹ ਮੈਂ ਚਾਬੀ ਪਤਾ ਲਾਈਟਰ ਦੀ ਇੱਕ।
ਤੇ ਬਾਈ ਨੇ ਹੁਣ ਆਪਦੇ ਫੋਨ ਦੀ ਆਪ ਖੁਦ ਓਪਨਿੰਗ ਕਰਨੀ ਆ।
ਹਾਂ, ਇਹ ਬਸ ਹੈਗਾ ਵੀ ਤੂੰ ਯਾਰ ਕੰਮ ਢੰਗ ਨਾਲ ਕੀਤਾ ਤੇ ਤਾਂ ਉਹ ਆ, ਹੋਰ ਕੋਈ ਗੱਲ ਨਹੀਂ ਗੀ।
ਠੀਕ
ਲਓ ਵੀ ਦੋਸਤੋ, ਪਾਲੇ ਨੂੰ ਮਿਲਿਆ ਫੋਨ ਸੈਮਸੰਗ ਦਾ, ਦੇਖਦੇ ਆ। ਮੈਂ ਤਾਂ ਆਪ ਨਹੀਂ ਦੇਖਿਆ, ਮੈਂ ਤਾਂ ਉਹਨੂੰ ਉਹੀ ਕਿਹਾ, ਮੈਂ ਕਿਹਾ ਮੈਨੂੰ ਜਿਹੜਾ ਵਧੀਆ ਮਾਡਲ ਉਹ ਦੇ ਦੇ।
ਅੱਛਾ,
ਤੇ ਵਿੱਚੋਂ ਦੇਖਦੇ ਆ ਮਾਡਲ ਕਿਹੜਾ, ਉੱਤੇ ਵੀ ਲਿਖਿਆ ਹੋਊਗਾ, ਬਾਅਦ ਚ ਦੱਸਦੇ ਆ ਵੀ ਕਿਹੜਾ ਮਾਡਲ ਆ। ਇਹ ਇਹ ਸੀਰੀਜ਼ ਦਾ ਕੋਈ ਮਾਡਲ ਆ।
ਠੀਕ ਹੈ ਜੀ।
ਠੀਕ।
ਤੇ ਰਾਤ ਲੈ ਕੇ ਆਇਆ ਦੋਸਤੋ ਗੰਗਾ ਨਗਰ ਤੋਂ।
ਉਹਦੇ ਟਾਈਮ ਲੱਗੂਗਾ।
ਚੇਪੀ ਇਹ ਫਿਰ ਮੋਟੀ ਲੱਗੀ ਹੋਈ ਹੈ ਨਾ ਇੱਥੇ।
ਲਓ ਵੀ ਦੋਸਤੋ, ਲਓ ਵੀ ਪਾਲੇ ਵਧਾਈਆਂ ਤੈਨੂੰ।
ਵਧਾਈਆਂ ਨੂੰ ਵੀ ਤੁਹਾਨੂੰ ਹੀ ਲੱਖ ਲੱਖ ਮੈਂ ਕਹਿੰਦਾ।
ਲੈ ਵੀ ਆਹ ਖੁੱਲ ਗਿਆ, ਪਰ ਇਹ ਗੱਲ ਆ ਵੀ ਐਤਕੀ ਤੇਰਾ ਟੁੱਟਣਾ ਨਹੀਂ ਚਾਹੀਦਾ ਫੋਨ।
ਹਾਂ, ਟੁੱਟ ਗਿਆ ਲਾਸਟ
ਨਹੀਂ, ਇਹ 'ਚ ਨਹੀਂ ਟੁੱਟਦਾ ਜੀ।
ਹਾਂ
ਟਾਈਮ ਵਾਲਾ। ਇਹਨੂੰ ਬਸ ਬਈ ਐਂ ਲਾ ਦੇ ਇਹਨੂੰ ਤਾਂ ਉੱਤੋਂ ਹਾਂ, ਪਹਿਲਾਂ ਇਹਨੂੰ ਲਾ ਦੇ ਇਹਨੂੰ ਬਸ।
ਇਹ ਲਾ ਦੇ,
ਚੱਲ ਬਸ
ਲੈ
ਲੋ ਬਈ
ਲਓ ਜੀ,
ਔਨ ਕਰ ਦੇ। ਕਿੱਧਰ ਹੋ ਗਿਆ ਸਾਈਡ ਤੋਂ?
ਸਾਈਡ ਤੋਂ ਬਟਨ ਜਾਂ
ਹਾਂ
ਮੇਰੇ ਸਾਈਡ ਤੋਂ
ਨੱਪ ਦੋ।
ਹਾਂ ਖੁੱਲ ਗਿਆ।
ਹੂੰ ਗਏ
ਲਓ ਵੀ ਦੋਸਤੋ, ਸੈਮਸੰਗ ਗੈਲੈਕਸੀ ਕਿਹੜਾ ਮਾਡਲ ਸੀ
ਇਹ ਹੈਗਾ ਜੀ
ਮੂੰਹ ਲਈ ਜਾਂਦੇ ਪਈ ਆ।
ਇਹ
ਇਹ ਪਤਾ ਨਹੀਂ ਕਿਹੜਾ। ਮੈਂ ਉਹਨੂੰ ਕਿਹਾ ਵਧੀਆ ਦੇ ਦੇ, ਸਾਡਾ ਬੰਦਾ ਗਾਣੇ।
ਇਹ ਇਹ ਸੋਲਾਂ ਫਾਈਵ ਜੀ।
ਇਹ ਸੋਲਾਂ ਫਾਈਵ ਜੀ ਆ।
ਠੀਕ।
ਤੇ ਹੁਣ ਲਾਸਟ 'ਚ ਕੀ ਕਹਿਣਾ ਚਾਹਣਾ ਇੱਕ ਤੇਰਾ?
ਲਾਸਟ ਤੇ ਬਹੁਤ ਵਧੀਆ। ਮੈਂ ਕਹਿੰਦਾ ਕਿੰਨੇ ਦਿਨ ਹੋ ਗਏ, ਵੀਹ ਦਿਨ ਫੋਨ ਟੁੱਟਣ ਨੂੰ ਹੋ ਗਏ। ਮੈਂ ਕਹਿੰਦਾ ਮੈਂ ਸਬਰ ਨਾਲ ਕਦੇ ਅੱਜ ਸਵੇਰੇ ਅੱਜ ਸਵੇਰੇ
ਇਹ ਤੂੰ ਸਬਰ ਕੀਤਾ, ਜੇ ਤੂੰ ਮੇਰੇ ਤੋਂ ਪੈਸੇ ਮੰਗਦਾ ਨਾ ਫਿਰ ਮੈਂ ਤੈਨੂੰ ਨਹੀਂ ਲੈ ਕੇ ਦੇਣਾ ਸੀ। ਮੈਂ ਕਿਹਾ ਯਾਰ ਸਬਰ ਕਰੀ ਬੈਠਾ ਬੰਦਾ ਤੇ।
ਬਈ ਮੈਂ ਤਾਂ ਮੈਂ ਕੀ ਫੋਨ ਦਾ ਕਰਾਂ, ਟਾਈਮ ਟੱਪੀ ਜਾਂਦਾ ਜੇ, ਨਾਲੇ
ਹੂੰ
ਪਿਛਲੇ ਸਾਲ ਵੀ ਫੋਨ ਲੈ ਕੇ ਦਿੱਤਾ ਸੀ ਬਾਈ ਨੂੰ, ਪਰ ਬਾਈ ਉਹ ਤੂੰ ਇੱਕ ਸਾਲ ਹੀ ਮਸਾਂ ਕੱਢਿਆ
ਕੰਮ ਦਾ ਜ਼ੋਰ ਹੈਗਾ।
ਉਹ ਨਹੀਂ, ਉਹ
ਉਹ
ਹਨਾ।
ਸੁਮਨ ਕੋਲੇ ਆ,
ਕਿ ਸੁਮਨ ਕੋਲ ਆ?
ਉਹ ਸੁਮਨ ਕੋਲੇ ਹੈਗਾ ਏ, ਉਹ ਤਾਂ ਨੌਂ ਹੀ ਪਿਆ ਜਾਂਦੇ ਤਰ੍ਹਾਂ ਦੇ।
ਉਹ ਸੁਮਨ ਕੋਲੇ। ਹੂੰ ਇਹਦੇ 'ਚ ਵੀ ਤੂੰ ਹੁਣ ਸਿਮ ਨਾ ਪਾਈ, ਸਿਮ ਤੂੰ ਉਹਦੇ 'ਚ ਚੱਲਣ ਦੇ, ਇਹ ਗਾਣੇ ਗੁਣੇ
ਅੱਛਾ ਅੱਛਾ, ਫੇਰ ਠੀਕ ਹੈ।
ਠੀਕ ਹੈ।
ਸੁਣਨ ਨੂੰ ਰੱਖ ਲਾ ਆਪਦਾ।
ਇਹ ਲੈਮੀਲੂਮੀਨੇਸ਼ਨ
ਨਹੀਂ, ਇਹਨੂੰ ਵੀ ਘਰੇ ਘਰੇ ਰੱਖ ਲਾਂਗੇ ਇੱਕ ਦਿਨ।
ਹਾਂ
ਲੈਮੀਨੇਸ਼ਨ ਗਾਰਡ ਗੂਡ ਨੂੰ ਪੂਰਾ ਸੇਫ ਕਰ ਲਾ, ਕਵਰ ਕੂਵਰ ਚੜਾ
ਉਹ ਏਜੰਟ ਵਾਲੋਂ ਕਰਵਾ
ਬਸ
ਲਿਓ,
ਲਈ ਉਹ ਤੋਂ ਭਾਈ ਤੋਂ। ਉਹ
ਠੀਕ ਹੈ,
ਕਰਵਾ ਲਿਆਇਓ।
ਮੈਨੂੰ ਚੇਤਾ ਭੁੱਲ ਗਿਆ, ਨਾ ਮੈਂ ਕਵਰ ਲੈ ਕੇ ਆਇਆ ਤੇ ਨਾ ਹੀ ਗਾਰਡ ਲੱਗਿਆ।
ਉਹ
ਇਹਨੂੰ ਹੁਣ
ਠੀਕ ਹੈ,
ਖੋਲਿਆ ਹੀ ਨਹੀਂ, ਵੇਖਿਆ ਵੀ ਬਾਈ ਪਾਲੇ ਤੋਂ ਹੀ
ਵਾਪਸ ਡੱਬੇ 'ਚ ਹੀ ਪਾ ਲਾ,
ਬਸ
ਕਢਵਾਵਾਂਗੇ।
ਵਾਪਸ ਡੱਬੇ 'ਚ ਹੀ ਪਾ ਕੇ ਰੱਖ ਲਾ।
ਬਿੱਲ ਬੁੱਲ ਘਰੇ ਪਿਆ, ਉਹ ਆਪਾਂ ਸਾਂਭ ਕੇ ਰੱਖਾਂਗੇ ਵੀ ਗਰੰਟੀ ਵਾਰੰਟੀ ਦਾ।
ਮੈਂ ਫੜੇ ਫੋਨ।
ਫਿਰ
ਲਓ ਵੀ ਦੋਸਤੋ, ਪਾਲੇ ਨੂੰ ਮਿਲਿਆ ਛੋਟਾ ਜਿਹਾ ਸਰਪ੍ਰਾਈਜ਼ ਤੇ
ਪਿਛਲੀ ਵਾਰੀ ਬਾਈ ਪਾਲੇ ਨੇ ਦੇਤਾ ਆਪਦੀ ਵਾਈਫ ਨੂੰ ਉਦੋਂ ਹੀ,
ਹਾਂ ਸਹੀ ਹੈ। ਐਤਕੀ ਤੂੰ ਆਪ ਰੱਖ ਲਈ, ਪਰ ਘਰੇ ਘਰੇ ਰੱਖ ਲਈ।
ਐਤਕੀ ਹੁਣ ਤੂੰ ਆਪ ਰੱਖਣਾ।
ਨਹੀਂ, ਇਹ ਕੀ ਆਪ ਰੱਖਾ ਹੈ ਜੀ ਪਿਛਲੇ ਕਿਹੜੇ।
ਹੂੰ
ਪਰਮਾਤਮਾ ਸੁੱਖ ਰੱਖੇ, ਅਗਲੇ ਸਾਲ ਆਪਾਂ ਹੋਰ ਨਵਾਂ ਲੈ ਲਾਂਗੇ
ਬਸ
ਸਹੀ ਹੈ।
ਹੈਨਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਤੇ ਬਾਕੀ ਤੇਰਾ ਇੰਸ਼ੋਰੈਂਸ ਕਰਾਵਾਂਗੇ। ਉਹ ਮੈਨੂੰ ਨਾ ਇੱਕ ਕਮੈਂਟ ਆਇਆ ਵਿੱਚ, ਕਹਿੰਦਾ ਵੀ ਪਾਲੇ ਨੂੰ, ਉਹਦੀ ਗੱਲ ਵੀ ਸਹੀ ਹੈ, ਕਹਿੰਦਾ ਪਾਲਾ ਜਿੰਨਾ ਚਿਰ ਤੁਹਾਡੇ ਕੰਮ ਕਰਦਾ ਵੀ ਉਹਨਾਂ ਚਿਰ ਤਾਂ ਤੁਸੀਂ ਕਰੀ ਜਾਂਦੇ ਹੋ, ਤੇ ਕੱਲ੍ਹ ਨੂੰ ਪਾਲਾ ਕਹਿੰਦਾ ਜਦੋਂ ਬੁੱਢਾ ਹੋ ਗਿਆ ਤਾਂ ਇਹਦਾ ਕੌਣ ਕਰੂਗਾ?
ਠੀਕ ਹੈ।
ਕਹਿੰਦਾ ਕਹਿੰਦਾ ਇਹਦਾ ਚੰਗਾ ਤੁਸੀਂ ਇਹਦਾ ਚਾਹੇ ਇਹਦੇ ਇਹਦੇ ਪੈਸਿਆਂ 'ਚ ਕੋਈ ਦਸ ਹਜ਼ਾਰ ਰੁਪਏ ਕੱਟ ਲਏ ਬੰਦਾ,
ਹਾਂ
ਹੂੰ
ਠੀਕ ਹੈ।
ਇਹ
ਵੀ ਜਮਾ ਕਰਾਈ ਚੱਲੇ ਵੀ ਜਿਹੜੇ।
ਹਾਂ
ਦਸ ਦਸ ਹਜ਼ਾਰ ਰੁਪਏ ਆਏ ਸਾਲ ਦਾ ਜਮ੍ਹਾਂ ਕਰਾਈ ਚੱਲੇ, ਜਦੋਂ ਪਾਲਾ ਹੋਊਗਾ ਪੰਜਾਹ ਸੱਠ ਸਾਲਾਂ ਦਾ, ਸੱਤਰ ਸਾਲਾਂ ਦਾ, ਉਦੋਂ ਕੋਈ ਦਸ ਲੱਖ ਰੁਪਏ ਪੰਦਰਾਂ ਲੱਖ ਮਿਲਿਆ ਹੋਊਗਾ, ਬੰਦਾ ਬਹਿ ਕੇ ਰੋਟੀ ਤਾਂ ਖਾ ਸਕਦਾ।
ਹੂੰ
ਠੀਕ ਹੈ,
ਇਹ ਕਹਿੰਦਾ ਵੀ ਇਹ ਪਲਾਨ ਜ਼ਰੂਰ ਲੈ ਕੇ ਦਿਓ। ਕੋਈ ਮੈਨੂੰ ਲੱਗਦਾ ਬੈਂਕ ਵਾਲਾ ਐਲ ਆਈ ਸੀ ਲਿਖਿਆ ਹੋਇਆ ਸੀ ਪਿੱਛੇ ਵੀ ਆਪਦੇ ਸੀਰੀਆਂ ਦੇ, ਆਪਦੇ ਕੰਮ ਕਰਨ ਵਾਲਿਆਂ ਦੇ ਹਰੇਕ ਹੀ ਪਲਾਨ ਲੈ ਕੇ ਦਿਓ।
ਠੀਕ।
ਠੀਕ ਹੈ।
ਤੇ ਬਾਕੀ ਤੁਹਾਨੂੰ ਕਿਵੇਂ ਲੱਗਿਆ ਜੀ ਸਰਪ੍ਰਾਈਜ਼ ਗਿਫਟ? ਬਾਈ ਪਾਲੇ ਨੂੰ ਜਮਾ ਇੰਨਾ ਕੁ ਵੀ ਨਹੀਂ ਪਤਾ ਸੀਗਾ।
ਨਹੀਂ, ਮੈਂ ਸਵੇਰ ਦਾ ਸੋਚੀ ਜਾਂਦਾ ਸੀ ਮੈਂ ਕੀ ਕੀ ਸੀ ਹੋ ਸਕਦੀ,
ਪਾਲੇ ਨੂੰ ਆਇਆ ਹੋਣਾ ਵੀ ਠੰਡ ਵਾਲੇ।
ਵੈਸੇ ਕੀ ਚੀਜ਼ ਕੀ ਚੀਜ਼ ਸੋਚੀ ਸੀ ਬਾਈ?
ਸੋਚਿਆ ਹੀ ਬਾਅਦ ਕੋਈ ਦਿਮਾਗ 'ਚ ਆਇਆ ਹੀ ਨਹੀਂ ਇਹੋ ਜਿਹੀ ਕੋਈ ਚੀਜ਼। ਮੈਂ ਕਿਹਾ ਤਕੜਾ ਹੀ ਗਿਫਟ ਨਿਕਲੂ, ਹੁਣ ਵੇਖਿਆ ਕੀ ਨਿਕਲਦਾ।
ਚਲੋ ਵਧੀਆ ਜੀ,
ਤੇ ਚਲੋ ਠੀਕ ਹੈ ਦੋਸਤੋ, ਤੁਸੀਂ ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ ਤੇ ਪ੍ਰਮਾਤਮਾ ਸਾਰਿਆਂ ਨੂੰ ਇਸੇ ਤਰ੍ਹਾਂ ਹੀ ਖੁਸ਼ ਰੱਖੇ ਤੇ ਇਹੋ ਜਿਹੇ ਕੰਮ ਕਰਕੇ ਸਾਨੂੰ ਤਾਂ ਮਿਲਦੀ।
ਸਹੀ ਗੱਲ ਹੈ।